मतलब जो दिया सैंपल पर लेके नहीं मेरा नाम सिंह है असिस्टेंट कमिश्नर फूड डिस्ट्रिक्ट डब्ल्यूडब्ल्यू में पोस्टिंग है मेरे नाल फूड सेफ्टी ऑफिसर है नवदीप सिंह एंड सुदीपल सिंहल जी जो सैंपल हाँ... पर रहे जीव, जीव। हाँ, हाँ जीव। आ रहे हैं जी ठीक है जड़ी के तो देख रहे हो मैं मौके पे फूड सेफ्टी वैन हैगी अपने कोले इनादा मनदीप का सैंपल लेता जो के फूड्स लैब करब के बीच जाऊंगा ਇਹੜਾ ਬੇਸਿਕ ਟੈਸਟ ਹੈ ਉਹ ਅਸੀਂ ਫੂਡ ਸੇਫਟੀ ਵੈਂ ਦੇ ਵਿੱਚ ਕਰ ਚੁੱਕੇ ਆ ਬਿਲਕ ਦਾ ਹੈਗਾ ਤੁਹਾਡੇ ਸਾਹਮਣੇ ਕੀਤਾ ਟੈਸਟ ਕੋਈ 10 ਮਿੰਟ ਦੇ ਵਿੱਚ ਆਪਾਂ ਰਿਪੋਰਟ ਆ ਗਈ ਹੈ ਜਿਹੜੀ ਕਿ ਇਹਨਾਂ ਦੇ ਵੀ ਠੀਕ ਪਾਈ ਗਈ ਹੈ ਕੋਈ ਫਲਕਚੁਏਸ਼ਨ ਨਹੀਂ ਹੈਗੀ ਇਹਦੇ ਦੁੱਧ ਦੇ ਵਿੱਚ ਤੇ ਹਰਾਏ ਦਿਨ ਚੱਲ ਰਹੇ ਨੇ ਕੋਈ ਖਾਸ ਕੋਈ ਸੈਂਪਲਿੰਗ ਕਿੰਨਾ ਨਹੀਂ ਕੀਆ ਹਾਂਜੀ ਰੂਟੀਨ ਦੇ ਵਿੱਚ ਸਾਨੂੰ ਹੈੱਡਕ quartਰ ਤੋਂ ਵੀ ਪੂਰੇ ਉਹਨਾਂ ਦੇ ਆਈਏਪੀ ਰਪੋਰਟ ਆਇਆ ਕਿਹੜੇ ਕਿਹੜੇ ਕੁਕਿੰਗ ਆਇਲ ਦਾ ਮੇਨਲੀ ਫੋਕਸ ਮਿਲ ਕੇ ਮਿਲਕ ਡਾਕਟਰ ਜੀ ਲਾਊਗਾ ਸਾਡਾ ਪਰੇ ਤੋਂ ਆ ਦੁੱਧ ਜੋ ਵੀ ਆ ਰਿਹਾ ਤੇ ਹਲਵਾਈਆਂ ਨਾਲ ਵੀ ਮੀਟਿੰਗ ਕੀਤੀ ਜਾ ਰਹੀ ਹੈ ਉਹਨਾਂ ਦੱਸਿਆ ਯਾਰ ਇਹ ਕਿ ਸਿੰਥੈਟਿਕ ਕੋਲਰ ਜਿਹੜੇ ਹੈਗੇ ਆ ਕਿ ਟੈਕਨੋਲੋਜੀ ਚ ਕਿਤੇ ਜਾਉਂ ਫਾਰ ਇਗਜ਼ਾਮਪਲ ਚੰਪੀਅਨ ਮੈਂ ਜਿਹੜੀ ਹੈਗੀ ਪਿੰਡ ਵਾਲੇ ਚ ਉਹ ਵੀ ਵੈਂਦਰ ਹੈਗੇ ਜਾਂ ਬੱਸ ਸਟੈਂਡ ਦੇ ਬੈਕ ਸਾਈਡ ਦੇ ਵਿੱਚ ਵੀ ਹੈਗੇ ਆ ਉਹ ਰੰਗ ਤੋਂ ਉਹਨਾਂ ਨੂੰ ਵੀ ਰੋਕਿਆ ਗਿਆ ਜੇ ਕਰੂਗਾ ਤਾਂ ਉਹਨਾਂ ਨੇ ਸਾਨੂੰ ਨਹੀਂ ਕਰਨੀ ਦਿੱਤੀ ਜਾਊਗੀ ਤੇ ਬਾਕੀ ਸਾਡੇ ਨਾਕੇ ਲੱਗਣੇ ਆ ਜਿਹੜੇ ਸਵੇਰ ਸ਼ਾਮ ਲੱਗਣਗੇ ਕਿਵੇਂ ਫਰ ਨਹੀਂ ਵਾਲਾ ਹੈਗਾ ਅਜਾ ਟੋਹਾਨਾ ਆਇਆਗਾ ਹਰਿਆਣੇ ਤੋਂ ਆ ਗਿਆ ਆਪਣਾ ਪ੍ਰਿੰਟਿਸਮ ਮੇਨਲੀ ਬਾਰਡਰ ਉਹੰਬ ਵਾਲੀ ਬਹਰੀਆ ਰਹੇਗਾ ਜੇ ਹਰਿਆਣੇ ਨਾਲ ਲੱਗਦਾ ਉੱਥੇ ਵੀ ਅਸੀਂ ਨਾ ਕੇ ਲਾਨੇਗੇ ਕਿਹੜੀ ਕਿਹੜੀ ਚੀਜ਼ਾਂ ਜਿੱਤੀ ਹੈ ਜਿਹੜੀ ਚੱਕੀ ਚੀਜ਼ ਇਸ ਤਰੀਕੇ ਹਾਂ ਜੇ ਚਾਹੇ ਕਿ ਮਿਲਕ ਦਾ ਲਿੱਤਾ ਸੈਂਪਲ ਲੇਕਾ ਆਪਾਂ ਪਨੀਰ ਦਾ ਸੈਂਪਲ ਲਿੱਤਾ ਜਿਹੜਾ ਪਨੀਰ ਦੇ ਬੇਸਿਕ ਹੈ ਉਹ ਟੈਸਟ ਲਵਾ ਚੁਚੇ ਆ ਦੇ ਮਿਲਕ ਦਾ ਵੀ ਲਾਤਾ ਤੇ ਅਗਲੇ ਜਿਹੜੇ ਫੇਜ਼ ਕੋ ਇੱਕ ਦੋ ਟੈਸਟ ਹੈ ਉਹ ਫੂਡ ਸਫਾਈ ਲੈਬ ਹੈ ਖਰੜ ਆਮ ਲੋਕਾਂ ਜਿਹੜੀ ਕੰਮਿਸ਼ਨਾਂ ਤੋਂ ਵੀ ਉੱਤੇ ਚ ਕੀ ਆਪਣੇ ਮਿਲਾਉਂ ਹੋ ਜਾਂਦਾ ਰਿਹਾ ਕਿਤਨਾ ਇਮਲਾਉਂ ਹੋ ਜਾਂਦੇ ਦੋ ਵੀ ਦੋ ਦੁੱਧ ਦੇ ਵਿੱਚ ਤੋਂ ਇਸ ਤਰ੍ਹਾਂ ਦੀ ਮਲਾਵਟ ਫਾਰ ਐਗਜ਼ਾਮਪਲ میرے ਕੋਲ ਕੇਸ ਜ਼ਿਆਦਾਤਰ ਜਿਹੜੇ ਹੈਗੇ 92% 99% ਤੋਂ ਸਬਸਟੈਂਡਰੀ ਕੇਸ ਸਾਰੇ ਸਬਸਟੈਂਡਰ ਫਾਰ ਐਗਜ਼ਾਮਪਲ ਦੁੱਧ ਵਿੱਚ ਪਾਣੀ ਹੈ ਫੈਟ ਘਟਾਈ ਜਾਂਦੀ ਹੈ ਕਈ ਵਾਰੀ ਪਿੱਛੋਂ ਹੀ ਕਰੀਮ ਘੜਵਾ ਲੈਂਦੇ ਦੁੱਧ ਦੀ ਜਾਂ ਕੁਝ ਵੀ ਹੈ ਉਹ ਉਹ ਆ ਰਹੀਆ ਮੋਸਟਲੀ ਆਪਣੇ ਪੈਕਿੰਗ ਵੀ ਵਿਕ ਰਿਆ ਪੈਕਿੰਗ ਦੇ ਵਿੱਚ ਤੁਸੀਂ ਕਹਿ ਕੇ ਵੇਚ ਸਕਦੇ ਹੋ ਕਿੰਨੀ ਕੁ ਫੈਟ ਵਾਲਾ ਦੁੱਧ ਹੈ ਤੁਹਾਨੂੰ ਚਾਹੀਦਾ ਤੁਸੀਂ ਪੜੋਗੇ ਉੱਤੇ ਲਿਖਿਆ ਹੁੰਦਾ ਕਿ ਟੋਨ ਕਲਕੱਤਾ ਵੇਰ ਵਿੱਚ ਪਰ ਜਿਹੜਾ ਜ਼ਿਆਦਾ ਮਲਾਵਟ ਹੈਗੀ ਮਸਟਰਡ ਆਇਲ ਹੈ ਜਿਵੇਂ ਫਾਰਮ ਆਇਲ ਬਣਾਇਆ ਪਾ ਦਿੰਦੇ ਆ ਪਟਾਈਆਂ ਦੇ ਵਿੱਚ ਕਲਰ ਕਈ ਵਾਰੀ ਲੋਕੀ ਵੀ ਨਹੀਂ ਅਵੇਅਰ ਹੈਗੇ ਛੋਟੇ ਜਿਹੜੇ ਹੈਗੇ ਐਫ ਬੀਓ ਹੈ ਜਿਹੜੇ ਛੋਟੇ ਦੁਕਾਨਦਾਰ ਹੈ ਉਹ ਅਵੇਅਰ ਨਹੀਂ ਹੁੰਦੇ ਕਿਉਂਕਿ ਉਹ ਕਹਿੰਦੇ ਅਸੀਂ ਦੋ ਤਿੰਨ ਦਿਨ ਅਟਾ ਲਾਣਾ ਅਸੀਂ ਪਿੱਛੋਂ ਮਠਾਈ ਮੰਗਾ ਲਈ ਉਸ ਇਸ ਕਰਕੇ ਅਸੀਂ ਉਹਨਾਂ ਦੀ ਲਾਇਸੈਂਸ ਤੇ ਰਜਿਸਟ੍ਰੇਸ਼ਨ ਕਰ ਰਹੇ ਆ ਜਿਹੜੀ ਸਾਨੂੰ ਉਹ ਟਰੈਕ ਦਿੱਤੇ ਜਾਣ ਕਿਹੜੇ ਕਿਹੜੇ ਬੰਦੇ ਇੱਥੇ ਹੈਗੇ ਕਈ ਵਾਰੀ ਮੋਕੇ ਤੇ ਫੈਸਟੀਵਲ ਸੀਜ਼ਨ ਦੇ ਵਿੱਚ ਆ ਕੇ ਬੱਸ ਸਟੈਂਡ ਜਾ ਕੇ ਕਿਹੜੇ ਪੁਆਇੰਟ ਆ ਗਿਆ ਉਹ ਬਾਰੂ ਮਠਾਈ ਲੈ ਲੈਂਦੇ ਆ ਉਸ ਕਰਕੇ ਉਹਨਾਂ ਨੂੰ ਆਮ ਲੋਕ ਨਹੀਂ ਜਿਹੜੇ ਉਹ ਵੀ ਆਪਣਾ ਸਰਟੀਫਿਕੇਟ ਚੈੱਕ ਕਰਾਉਂਦੇ ਸਾਡੇ ਕੋਲੇ ਫੂਡ ਸੇਫਟੀ ਵੈਨ ਹੈ ਜਿਹੜੀ ਕਿ ਹੈਗੀ ਆ ਮੰਡੇ ਟੂ ਸੈਚਰਡੇ ਸੰਡੇ ਵੀ ਓਪਨ ਹੈ ਤੇ ਹੈਗੀ ਆ ਐਲਟੀ ਹੈਗੇ ਆ ਗੁਰਦੀਪ ਸਿੰਘ ਹੈਗੇ ਆ ਸਾਡੇ ਓਸੇ ਦੇ ਵਿੱਚ ਉਹ ਹੁੰਦੀ ਆ ਬਕਾਇਦਾ ਸਾਡਾ ਰੋਸਟਰ ਬਣਿਆ ਹੋਇਆ ਜੇ ਕਿਸੇ ਨੂੰ ਕੋਈ ਲੱਗਦਾ ਕਿ ਅਸੀਂ ਆ ਕਲੋਨੀ ਦੇ ਵਿੱਚ ਅਸੀਂ ਕੈਂਪ ਲਵਾਣਾ ਕਈ ਵਾਰੀ ਬੰਦਾ ਕਹਿੰਦਾ ਸੈਚਰਡੇ ਸੰਡੇ ਅਸੀਂ ਇੱਥੇ ਹੀ ਅਸੀਂ ਆਪਣੇ ਆਪਣੇ ਪਸਰ 50 ਰੁਪਏ ਦੇ ਕੇ ਆਪਣਾ ਕੋਈ ਵੀ ਸੈਂਪਲ ਹੈ ਸਾਡੀ ਫੂਡ ਸੇਫਟੀ ਬੈਂਕ ਤੋਂ ਇਹ ਜਿਹੜੀ ਵਿਚ ਜਿਹੜੀ ਗੱਲ ਜ਼ਿਆਦਾ ਕਰੀਏ ਵੀ ਇਹ ਵੀ ਇਹ ਰਣ ਗੈਨਿਕਲ ਰੰਗ ਨੂੰ ਬੇਟੀਮ ਕਰ। ਠੀਕ ਹੈ। ਜਿਹੜੇ ਗੈਨਿਕਲ ਕਲਰ ਪਰਣੀ ਹੋਣਗੇ। ਮਠਾਈਆਂ ਦੇ ਵਿੱਚ ਇਹ ਜਿਹੜੇ ਪਰਮਿਟਿਡ ਕਲਰ ਆ ਉਹ ਯੂਜ਼ ਕੀਤੇ ਜਾਂ ਸਿੰਥੈਟਿਕ ਕਲਰ ਨਾ ਯੂਜ਼ ਕੀਤੇ ਜਾਂ ਜਿਵੇਂ ਪਰ ਮੋਸਟਲੀ ਜਿਹੜੀ ਰੈਪਿਟੇਸ਼ਨ ਦੁਕਾਨਾਂ ਹੈਗੀਆਂ ਉਹ ਕਿਉਂਕਿ ਉਹਨਾਂ ਦਾ ਬਚ ਚੰਗੀ ਦੁਕਾਨ ਲੈ ਗਿਆ ਉਹ ਤਾਂ ਪਰਮਿਟਡ ਹੀ ਯੂਜ਼ ਕਰਤੀ ਹੈ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜੀਆਂ ਬਾਹਰੋਂ ਆਏ ਸਸਤੇ ਦੇ ਵਿੱਚ ਜਿਹੜੇ ਸਪਲਾਈ ਕਰਦੇ ਪਏ ਆ ਉਹਨਾਂ ਨੂੰ ਕੱਲਾ ਤੇ ਮਾਤਰਾ ਨਹੀਂ ਪਤਾ ਹੁੰਦਾ ਇਸ ਕਰਕੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਜਿਹੜੀਆਂ ਆਪਣੇ ਰਜਿਸਟਰਡ ਹੈਗੇ ਦੁਕਾਨਾਂ ਉਹਨਾਂ ਤੋਂ ਮਠਾਈ ਲਿੱਤੀ ਜਾਵੇ ਨਾ ਕਿ ਕੋਈ ਚੱਲਦੇ ਫਿਰਦੇ ਆਡੇ ਲੱਗਦੇ ਉਹਨਾਂ ਤੋਂ ਲਈ ਜਾਵੇ ਇਹ ਨਾ ਪਰ ਵੀ ਕਾਸਟ ਵੀ ਬੜੀ ਘਟੀ ਨਿਰਮਲ ਜੀ ਕੀ ਕਹਿੰਦੇ ਵੀ ਐਸਾ ਪਰ ਵੀ ਬਹੁਤ ਵਧੀਆ ਗੱਲ ਆ ਸਰ ਚੈੱਕ ਕਰਨਾ ਹੈ ਸਾਨੂੰ ਆਪ ਨੂੰ ਪਤਾ ਲੱਗਦਾ ਕਿ ਅਸੀਂ ਕੀ ਚੀਜ਼ ਵੇਚ ਰਹੇ ਹਾਂ ਉਹਨੇ ਸਾਰੀ ਰਿਪੋਰਟ ਸਾਨੂੰ ਦੇਤੀ ਹੈ ਕਿ ਸਾਰਾ ਟੋਡਾ ਓਕੇ ਹੈਗਾ ਜਦੋਂ ਕੋਈ ਦਿੱਕਤ ਨਹੀਂ ਹੈ ਵਧੀਆ ਸਾਰਾ ਕੁਝ ਠਾਸ ਹੈਗਾ ਠੀਕ ਹੈ ਤੁਮੇ ਇੱਕ ਵਾਰ ਫਿਰ ਦੇਖ ਕੇ ਕਿ ਅਸਲੀ ਕੋਈ ਨਹੀਂ ਚੀਜ਼ ਇਹ ਸਰ ਚੈਕਿੰਗ ਹੋਣੀ ਚਾਹੀਦੀ ਹੈ ਸਾਨੂੰ ਵੀ ਪਤਾ ਲੱਗਦਾ ਕਿ ਅਸੀਂ ਵੀ ਪਿਛੋਂ ਜੋਚੀ ਲੈ ਰਹੇ ਸਾਡੀ ਕੋਈ ਸਹੀ ਆਈ ਹੈ ਜਾਂ ਨਹੀਂ ਆ ਲੱਗਿਆ ਸਾਨੂੰ ਵੀ ਪਤਾ ਲੱਗਿਆ ਕਿ ਸਾਨੂੰ ਜੋ ਦੁੱਧ ਆ ਰਿਹਾ ਉਹ ਵਧੀਆ ਕੁਆਲਟੀ ਦਾ ਤੇ ਵਧੀਆ ਆ ਰਿਹਾ ਜੀ ਸਾਰਾ ਕੁਝ ਓਕੇ ਹੈਗਾ ਕਸਟਮਰ ਵਾਸਤੇ ਵੀ ਚੰਗਾ ਹੋ ਬੱਚਿਆਂ ਨੇ ਪੀਣੋਂ ਹੁੰਦਾ ਸੌਜੇਗਾ ਕੋਈ ਦਿੱਕਤ ਨਹੀਂ ਦਿਸਦਾ ਕੋਈ ਹੈ